ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਆ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਮੇਰਾ ਨਾਮ ਕਿਰਨਦੀਪ ਕੌਰ ਆ ਜੀ। ਮੇਰੇ ਚੈਨਲ ਦਾ ਨਾਮ ਦੀਪ ਵਲੌਗ ਆ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਨੀ ਜੀ। ਤੇ ਮੈਂ ਰੂਟੀਨ ਵਲੌਗ ਵੀਡੀਓ ਲਿਆਇਆ ਕਰਾਂਗੀ ਜੀ ਤੇ ਰੂਟੀਨ ਵਲੌਗ ਬਣਾਇਆ ਕਰਾਂਗੇ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਜੀ ਸਪੋਰਟ ਕਰਨੀ ਜੀ ਤੇ ਚੈਨਲ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਜੀ। ਤੇ ਕਮੈਂਟ ਕਰਕੇ ਆਪਾਂ ਨੂੰ ਕਮੈਂਟ ਪੰਜਾਬੀ 'ਚ ਹੀ ਕਰਨਾ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਜੀ। ਆਪਾਂ ਹੁਣ ਡੇਲੀ ਰੂਟੀਨ ਵਲੌਗ ਪਾਇਆ ਕਰਾਂਗੇ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦੀ, ਤੁਹਾਡੇ ਪਿਆਰ ਦੀ ਲੋੜ ਆ ਜੀ। ਤੇ ਮੈਨੂੰ ਬਹੁਤ ਵੱਧ ਤੋਂ ਵੱਧ ਪਿਆਰ ਦੇਣਾ ਜੀ। ਤੇ ਆਪਾਂ ਹੁਣ ਵੀਡੀਓ ਰੂਟੀਨ 'ਚ ਲਿਆਇਆ ਕਰਾਂਗੇ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ ਤੇ ਅੱਗੇ ਸ਼ੇਅਰ ਕਰਨਾ ਜੀ। ਧੰਨਵਾਦ।